ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਤੰਗ ਜਿਹੀ ਕੰਧ ਦੇ ਵਿਚਾਲੇ ਫਸ ਜਾਂਦੀ ਹੈ, ਤਾਂ ਜਿਸ ਨੂੰ ਬੜੀ ਹੀ ਮੁਸ਼ਕਿਲ ਦੇ ਨਾਲ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਉਸ ਮਹਿਲਾ ਨੂੰ ਬਚਾਇਆ ਜਾਂਦਾ ਹੈ। ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ, ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਬਜ਼ੁਰਗ ਮਹਿਲਾ ਜਿਹੜੀ ਹੈ ਭੀੜੀ ਜਿਹੀ ਤੰਗ ਜਿਹੀ ਥਾਂ ਦੇ ਵਿੱਚ ਫਸ ਜਾਂਦੀ ਹੈ, ਤਾਂ ਉਸ ਨੂੰ ਕੁਝ ਨੌਜਵਾਨ ਬਚਾਉਂਦੇ ਨੇ। ਦਰਅਸਲ ਇਹ ਵੀਡੀਓ ਜਿਹੜੀ ਹੈ chennai ਦੇ manali ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇਹ ਬਜ਼ੁਰਗ ਮਹਿਲਾ ਝਾੜੂ ਕੱਢਣ ਦੇ ਲਈ ਇੱਕ ਫੁੱਟ ਦੀ ਥਾਂ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਫਸ ਜਾਂਦੀ ਹੈ। ਤਾਂ ਫਸ ਜਾਣ ਤੋਂ ਬਾਅਦ ਚੀਕ ਚਿਹਾੜਾ ਜਿਹਾ ਮੱਚ ਜਾਂਦਾ ਹੈ, ਰੌਲਾ ਪਾਉਣਾ ਸ਼ੁਰੂ ਕਰਦੀ ਹੈ ਤਾਂ ਰੋਣ ਲੱਗਦੀ ਹੈ। ਤਾਂ ਆਸੇ-ਪਾਸੇ ਦੇ ਲੋਕ ਗੁਆਂਢੀ ਉਸ ਨੂੰ ਬਚਾਉਣ ਆਉਂਦੇ ਨੇ, ਪਰ ਉਹ ਨਹੀਂ ਬਚਾ ਪਾਉਂਦੇ। ਤਾਂ ਇਸ ਤੋਂ ਬਾਅਦ ਗੁਆਂਢੀਆਂ ਦੇ ਵੱਲੋਂ ਕਹਿ ਲਓ ਕਿ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਕਹਿ ਲਓ ਕਿ ਫਾਇਰ ਬ੍ਰਿਗੇਡ ਅਤੇ ਰਾਹਤ ਕਰਮਚਾਰੀਆਂ ਨੂੰ ਇਸ ਬਾਰੇ ਸੂਚਿਤ ਕੀਤਾ ਜਾਂਦਾ ਹੈ। ਤਾਂ ਜਦੋਂ ਰਾਹਤ ਕਰਮਚਾਰੀ ਆਉਂਦੇ ਨੇ ਇਸ ਬਜ਼ੁਰਗ ਮਹਿਲਾ ਨੂੰ ਬਚਾਉਣ ਵਾਸਤੇ, ਤਾਂ ਬੜੀ ਹੀ ਮੁਸ਼ੱਕਤ ਤੋਂ ਬਾਅਦ ਬਹੁਤ ਹੀ ਤੰਗ ਜਿਹੀ ਜਗ੍ਹਾ ਤੋਂ ਔਰਤ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਬਾਹਰ ਕੱਢ ਕੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਤਾਂ ਤੁਸੀਂ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਔਰਤ ਦੇ ਕੁਝ ਸੱਟਾਂ ਵੀ ਲੱਗੀਆਂ ਨੇ, ਜਿੱਥੇ ਕਿ ਚਿਹਰੇ ਅਤੇ ਹੱਥ ਪੈਰਾਂ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਤਾਂ ਅ, ਤੁਸੀਂ ਵੀ ਸੋਚ ਸਕਦੇ ਹੋ ਕਿ ਇੰਨੀ ਤੰਗ ਜਿਹੀ ਜਗ੍ਹਾ ਦੇ ਵਿੱਚ ਜਦੋਂ ਕੋਈ ਵੀ ਵਿਅਕਤੀ ਜਾਂ ਔਰਤ ਜਾਂ ਕੋਈ ਵੀ ਇਨਸਾਨ ਫਸ ਜਾਂਦਾ ਹੋਵੇ ਤਾਂ ਉਸਦਾ ਕੀ ਹਾਲ ਹੋਵੇਗਾ। ਤਾਂ ਸੱਟਾਂ ਲੱਗਣੀਆਂ ਤਾਂ ਮਾਮੂਲੀ ਜਿਹੀ ਗੱਲ ਹੈ, ਕਿਉਂਕਿ ਤੰਗ ਜਿਹੀ ਜਗ੍ਹਾ ਦੇ ਵਿੱਚੋਂ ਕੱਢਣ ਅ, ਕੱਢਣਾ ਬੜਾ ਹੀ ਮੁਸ਼ਕਲ ਹੈ। ਤਾਂ ਜਦੋਂ ਅ, ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਅ, ਬਜ਼ੁਰਗ ਦੀ ਕਾਫੀ ਅ, ਇੱਟਾਂ ਦੇ ਨਾਲ ਜਾਣੀ ਕਿ ਕੰਧ ਦੇ ਨਾਲ ਰਗੜ ਕਾਫੀ ਹੋ ਰਹੀ ਸੀ, ਜਿਸ ਦੇ ਨਾਲ ਉਸ ਦਾ ਚਿਹਰਾ ਜਿਹੜਾ ਹੈ, ਹੱਥ ਪੈਰ ਕਾਫੀ ਰਗੜ ਲੱਗੇ ਗਏ, ਅ, ਰਗੜਨੇ ਸ਼ੁਰੂ ਹੋ ਗਏ, ਤਾਂ ਕਾਫੀ ਸੱਟਾਂ ਲੱਗੀਆਂ ਨੇ। ਤਾਂ ਜਦੋਂ ਉਹਨਾਂ ਨੂੰ ਇਸ ਤੰਗ ਜਿਹੀ ਜਗ੍ਹਾ ਤੋਂ ਬਾਹਰ ਕੱਢਿਆ ਗਿਆ ਤਾਂ ਤੁਰੰਤ ਹੀ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ। ਫਿਲਹਾਲ ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ viral video ਦੇ ਵਿੱਚ ਵੀ ਤੁਸੀਂ ਅ, ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਨੀ ਮੁਸ਼ਕਿਲ ਦੇ ਨਾਲ ਇਹਨਾਂ ਰਾਹਤ ਕਰਮਚਾਰੀਆਂ ਦੇ ਵੱਲੋਂ ਇਸ ਬਜ਼ੁਰਗ ਮਹਿਲਾ ਨੂੰ ਤੰਗ ਜਿਹੀ ਇਹ ਥਾਂ ਤੋਂ, ਜਗ੍ਹਾ ਤੋਂ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਦੋ ਘਰਾਂ ਦੀਆਂ ਕੰਧਾਂ ਲੱਗਦੀਆਂ ਨੇ ਤਾਂ ਕੰਧਾਂ ਦੇ ਵਿਚਾਲੇ ਇਹ ਜਿਹੜੀ ਬਜ਼ੁਰਗ ਮਹਿਲਾ ਫਸ ਜਾਂਦੀ ਹੈ।